ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill dairy farming YouTube channel ਤੇ ਤੁਹਾਡਾ ਸਵਾਗਤ ਹੈ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਡੇਲੀ ਵਿਕਰੀ ਲਈ ਪਸ਼ੂ ਜਿਹੜੇ ਆਉਂਦੇ ਰਹਿੰਦੇ ਨੇ। ਫਿਲਹਾਲ ਤੁਹਾਨੂੰ ਆਪਾਂ ਇੱਕ ਬੂਰੀ ਮੱਝ ਦਿਖਾਵਾਂਗੇ, ਤਾਜ਼ੀ ਸੂਈ ਆ। ਤਾਂ ਫਿਲਹਾਲ ਇਸ ਟਾਈਮ ਆਪਣੇ ਕੋਲੇ ਅਵੇਲੇਬਲ ਗਾਵਾਂ ਵੀ ਨੇ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਦੀਆਂ ਨਵੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਆਓ ਤੁਹਾਨੂੰ ਦਿਖਾਉਂਦੇ ਆ ਇੱਕ ਬੂਰੀ। ਇਹ ਬੂਰੀ ਮੱਝ ਆ ਜੀ, ਬਿਲਕੁਲ ਮੀਡੀਅਮ ਇਹਦੀ ਹਾਈਟ ਆ, ਮੀਡੀਅਮ ਪਲੱਸ ਹੀ ਥੋੜਾ ਆਪਾਂ ਕਹਿ ਸਕਦੇ ਆ। ਇਹ ਕੋ ਚਾਰੇ ਪੈਰ ਜਿਹੜੇ ਆ ਨਿਸ਼ਾਨ ਆ, ਮੱਥੇ 'ਚ ਫੁੱਲ ਆ ਤੇ ਜਿਹੜਾ ਸਰੀਰ ਤੇ ਆ ਬਿਲਕੁਲ ਤਿਲਾਂ ਵਾਲੀ ਬੂਰੀ ਆ। ਸੂਹ ਤੇ ਵੀ ਨਿਸ਼ਾਨ, ਸਾਰੇ ਪੱਖ ਰੱਖਦੀ, ਤਿਲ ਵੀ ਨੇ ਤੇ ਨੀਲੀ ਰਾਵੀ ਦਾ ਵੀ ਇਹ ਪੱਖ ਰੱਖਦੀ ਆ। ਤਾਂ ਜਿਹੜਾ ਇਹਦਾ ਸੂਈ ਦਾ ਸਮਾਂ ਵਾ ਕਰੀਬ ਪੰਦਰਾਂ ਤੋਂ ਸਤਾਰਾਂ ਦਿਨ ਦਾ ਵਾ। ਇਹ ਵੇਖੋ ਥਣ ਹਵਾਨੇ ਦੀ ਕੁਆਲਿਟੀ, ਬਹੁਤ ਸੋਹਣਾ ਲੇਵਾ ਵਾ। ਇਸ ਟਾਈਮ ਜਿਹੜਾ ਇਹਦੇ ਥੱਲੇ ਜਿਹੜਾ ਕਰੀਬ ਦੁੱਧ ਆ ਨੌ ਸਾਢੇ ਨੌ ਲੀਟਰ ਦੀ ਜਿਹੜੀ ਇਹ ਚੁਆਈ ਕਰਾਉਂਦੀ ਆ। ਬਹੁਤ ਹੀ ਜਨੀ ਚੁਆ ਇੱਕ ਨੰਬਰ ਦਾ, ਸੋਹਣਾ ਸਿੰਗ ਲੱਗਾ। ਤੇ ਇਹ ਜਿਹੜਾ ਮਗਰ ਬੱਚਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਕੱਟਾ ਆ, ਬਹੁਤ ਸੋਹਣਾ ਗੋਲਡਨ ਕੱਟਾ ਵਾ। ਅੱਗੇ ਬਰੀਡ ਦੇ ਵਿੱਚ ਕੰਮ ਆਉਣ ਵਾਸਤੇ ਚੰਗਾ ਮਤਲਬ ਜਿਹੜਾ ਬੱਚਾ ਤਿਆਰ ਹੋਊਗਾ। ਗੁਰਪ੍ਰੀਤ ਖੋਲਿਓ ਇਹਨੂੰ, ਮੱਝ ਨੂੰ ਖੋਲਿਓ। ਆ ਚੈੱਕ ਕਰੋ ਥਣ ਹਵਾਨੇ ਦੀ ਕੁਆਲਿਟੀ, ਬਿਲਕੁਲ ਖੁੱਲਾ ਲੇਵਾ, ਚੁਆਈ ਬਹੁਤ ਸਾਫ ਸੁਥਰੀ, ਬਿਲਕੁਲ ਪੋਲੀ, ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਬਹੁਤ ਵਧੀਆ ਚੰਗੇ ਖੁੱਲੇ ਲੇਵੇ ਦੀ ਆ। ਤਾਂ ਬਣਤਰ ਆ, ਬਿਲਕੁਲ ਝੋਲੀ ਵਾਲੀ ਮੱਝ ਆ। ਗੁਰਪ੍ਰੀਤ ਥੋੜਾ ਜਿਹਾ ਮੋੜਿਓ ਇਹਨੂੰ। ਆ ਚੈੱਕ ਕਰੋ, ਬਹੁਤ ਸੋਹਣੀ। ਕਦੇ ਵੀ ਤੁਸੀਂ ਇੱਥੇ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਇੱਥੇ ਵਿਜ਼ਿਟ ਕਰ ਸਕਦੇ ਹੋ। ਫਾਰਮ ਤੇ ਪਹੁੰਚਣ ਲਈ ਹਰੀਕੇ ਪੱਤਨ ਤੋਂ, ਪੱਟੀ ਤੋਂ, ਦੁੱਬਲੀ ਤੋਂ ਨਾਲ ਲੱਗਦੇ ਜਿਹੜੇ ਸਾਰੇ ਪਿੰਡ ਆ, ਇੱਥੇ ਫਾਰਮ ਤੇ ਤੁਸੀਂ ਪਹੁੰਚ ਕਰ ਸਕਦੇ ਹੋ। ਕੰਟੈਕਟ ਨੰਬਰ ਜਿਹੜੇ ਆਪਣੇ ਰਹਿਣਗੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ। ਤੇ ਇਹਦਾ ਜਿਹੜਾ ਰੇਟ ਆ ਉਹ ਵੀ ਆਪਾਂ ਤੁਹਾਨੂੰ ਨਾਲ ਦੱਸ ਦਿੰਦੇ ਆ। ਪੈਂਹਠ ਹਜ਼ਾਰ ਰੁਪਈਆ ਦੀ ਡਿਮਾਂਡ ਆ, ਉਹਦੇ ਵਿੱਚੋਂ ਆਪਾਂ ਜਿਹੜਾ ਮਾਣ ਤਾਣ ਕਰਾਂਗੇ। ਤੇ ਹੁਣ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਗਾਵਾਂ ਵੀ ਦਿਖਾ ਲਾ ਆਪਣੇ।